ਆਪਣੇ ਦੇਖੋ, ਟਿਲ ਡੇਟ, ਸਟਾਰਟਿੰਗ ਫਰੋਮ ਜਨਵਰੀ, ਆਪਾਂ ਟਿਲ ਡੇਟ 209 ਡੇਂਗੂ ਦੇ ਮਾਮਲੇ ਜਿਹੜੇ ਰਿਪੋਰਟ ਹੋ ਚੁੱਕੇ ਨੇ। ਤਾਂ ਇਹ ਹੁੰਦਾ ਕਿ ਜਿਹੜੇ ਰਾਈਟ ਫਰੋਮ ਤੇ ਜਨਵਰੀ ਆਏ ਆ, ਤਾਂ ਆਪਣੇ ਕੋਲ ਟਿਲ ਡੇਟ ਐਕਟਿਵ ਕੇਸਿਸ 15 ਹੈ।
ਸਰ, ਕਿਹੜੇ ਇਲਾਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਮਾਮਲੇ ਆ ਰਹੇ ਨੇ? ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਦੂਜੇ ਨੰਬਰ ਤੇ ਲੁਧਿਆਣਾ ਜਿਹੜਾ।
ਆਪਣੇ ਇੱਕ ਕ੍ਰਾਈਟੇਰੀਆ ਹੁੰਦਾ ਕਿ ਕਿਸ ਇੱਕ ਜਗ੍ਹਾ 'ਚ ਪਰ 1000 ਪਾਪੂਲੇਸ਼ਨ ਦੋ ਜਾਂ ਦੋ ਤੋਂ ਵੱਧ ਕੇਸਿਸ ਜੇ ਡੇਂਗੂ ਦੇ ਰਿਪੋਰਟ ਹੋਏ ਨੇ, ਆਪਾਂ ਉਹਨਾਂ ਨੂੰ ਹੌਟਸਪੌਟ ਕਹਿੰਦੇ ਨੇ। ਤਾਂ ਆਪਣੇ ਹੌਟਸਪੌਟ ਜ਼ਿਆਦਾ ਜਿੱਦਾਂ ਫੇਜ਼ 1 ਦੁੱਗਰੀ ਹੈ, ਬਸਤੀ ਜੋਧੇਵਾਲ ਐਂਡ ਗੁਰਦੇਵ ਨਗਰ, ਇਹ ਅਰਬਨ 'ਚ ਹੈ। ਤਾਂ 6 ਆਪਣੇ ਹੈਗੇ ਆ ਰੂਰਲ 'ਚ ਹੈ, ਜਿੱਦਾਂ ਕਿ ਖੰਨਾ ਖੁਰਦ ਹੈ, ਮਾਨੋਪੁਰ 'ਚ ਬਲਾਕ 'ਚ ਹੈਗਾ। Then ਇੱਕ ਹੈਗਾ ਵਿਲੇਜ ਇੱਕੋ ਲਾਹਾ, ਇਹ ਵੀ ਮਾਨੋਪੁਰ 'ਚ ਹੈਗਾ। ਸਿੱਧਵਾਂ ਬੇਟ 'ਚ ਹੰਬੜਾ ਹੈ, then ਕੋਹਾੜਾ ਹੈ ਸਾਹਨੇਵਾਲ 'ਚ। ਇਹ ਹੌਟਸਪੌਟਸ ਹੈ, ਇੱਥੇ ਸਾਡੀ ਟੀਮਸ ਰੈਗੂਲਰਲੀ ਜਾ ਰਹੀਆਂ, ਮਤਲਬ ਵਿਜ਼ਿਟ ਕਰ ਰਹੀਆਂ, ਤਾਂ ਸਾਰੀ ਆਈਈਸੀ ਐਕਟੀਵਿਟੀ ਵੀ ਹੋ ਰਹੀ ਹੈ ਸਾਰੀ।
ਕਿਸ ਤਰ੍ਹਾਂ ਦੀ ਐਕਟੀਵਿਟੀ ਕੀਤੀ ਜਾ ਰਹੀ ਹੈ ਸਰ? ਜਾਂਚ ਲਈ ਜਾਂਦੀਆਂ ਨੇ ਟੀਮਾਂ, ਕੀ ਕੁਝ ਚੈੱਕ ਕੀਤਾ ਜਾਂਦਾ, ਕੀ ਲੋਕਾਂ ਨੂੰ ਜਿਹੜੀ ਆ ਜਾਣਕਾਰੀ?
ਜਿੱਥੇ ਕਿਤੇ ਕੇਸ ਮਿਲ ਜਾਂਦਾ ਹੈ, ਉੱਥੇ ਦੇਖੋ ਲਾਰਵਾ ਦੀ ਜਿਹੜੀ ਹੈ ਲੱਭਣ ਦੀ ਐਕਟੀਵਿਟੀ ਸ਼ੁਰੂ ਹੋ ਜਾਂਦੀ ਹੈ। ਉਸ ਘਰ ਦੇ 50 ਘਰ ਆਲੇ ਦੁਆਲੇ 'ਚ ਸਾਰੇ ਇੱਕ ਸਰਕਲ 'ਚ ਆਪਾਂ ਐਕਟੀਵਿਟੀ ਕਰਦੇ ਹਾਂ ਕਿ ਹੋਰ ਕਿਸੇ ਘਰ 'ਚ ਲਾਰਵਾ ਤਾਂ ਨਹੀਂ ਮਿਲ ਜਾਂਦਾ। ਤਾਂ ਉਹਨਾਂ ਨੂੰ, ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਇਸ ਤਰ੍ਹਾਂ ਦਾ ਲਾਰਵਾ ਹੈ, ਕਿਸ ਤਰ੍ਹਾਂ ਬਚਾਵ ਕਰਨਾ ਹੈ। ਸਾਡੀ ਟੀਮ ਜੇ ਬਾਈ ਚਾਂਸ ਕਿਤੇ ਲਾਰਵਾ ਮਿਲ ਵੀ ਜਾਂਦਾ ਹੈ, ਉੱਥੇ ਇਮੀਡੀਏਟਲੀ ਐਕਸ਼ਨ ਕਰਦੇ, ਉੱਥੇ ਸਪਰੇਅ ਕਰਕੇ ਇੱਕ ਵਾਰ ਲਾਰਵਾ ਤਾਂ ਨਸ਼ਟ ਕਰ ਹੀ ਦਿੰਦੀ ਹੈ। ਤਾਂ ਇਹੀ ਟੀਮ ਜੇ ਕਿਸੇ ਮਿਊਨਿਸਪਲ ਕਾਰਪੋਰੇਸ਼ਨ ਏਰੀਆ 'ਚ ਹੁੰਦੀ ਹੈ, ਤਾਂ ਸਾਡਾ ਕੰਮ ਹੁੰਦਾ ਕਿ ਆਪਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਦੱਸਣਾ ਜੇ ਕਿਤੇ ਲਾਰਵਾ ਮਿਲਦਾ ਹੈ, ਤਾਂ ਮਿਊਨਿਸਪਲ ਕਾਰਪੋਰੇਸ਼ਨ ਫਿਰ ਅੱਗੇ ਉਹਨਾਂ ਨੂੰ ਚਲਾਨ ਇਸ਼ੂ ਕਰਦਾ ਹੈ।
ਕਹਿੰਦੇ ਸਵੇਰ ਤੋਂ ਸ਼ਾਮ ਦੇ, ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਿਹੜਾ ਮੱਛਰ ਜ਼ਿਆਦਾ ਕੱਟਦਾ ਵਾ, ਕੀ ਲੋਕਾਂ ਨੂੰ ਹੁੰਦਾ ਹੈ?
ਇਹ ਮੱਛਰ ਜਿਹੜਾ ਹੈਗਾ ਹੈ, ਦੇਖੋ, early morning and early evening, ਇਹ ਦੋ ਟਾਈਮ 'ਚ ਇਹਨਾਂ ਦੀ ਮੱਛਰ ਦੀ ਜਿਹੜੀ ਫਲਾਈਟ ਜ਼ਿਆਦਾ ਹੁੰਦੀ ਹੈ, ਤਾਂ ਇਹ ਉਸ ਸਮੇਂ ਕੱਟਣ ਦਾ ਜ਼ਿਆਦਾ ਖਤਰਾ ਰਹਿੰਦਾ ਹੈ। ਤਾਂ ਐਡਵਾਈਸ ਇਹੀ ਹੈ ਕਿ ਦੇਖੋ, ਆਪਣੀ ਫੁੱਲ ਜਿਹੜੀ ਹੈਗੀ ਹੈ ਬਾਡੀ ਦੀ, ਆਪਣੀ ਪੈਂਟ ਵਗੈਰਾ ਪੂਰੀ ਪਾ ਕੇ ਰੱਖਣ, ਸ਼ਰਟ ਵੀ ਪੂਰੀ ਬਾਜੂ ਦੀ ਸ਼ਰਟ ਪਾਉਣ, ਘਰੇ ਦੇ ਅੰਦਰ ਵੀ ਮੱਛਰਦਾਨੀ ਦਾ ਉਪਯੋਗ ਕਰਨ, ਮੋਸਕੀਟੋ ਰੈਪਲੈਂਟਸ ਹੁੰਦੇ ਆ ਲਾਈਕ ਓਡੋਮਾਸ ਟਾਈਪ, ਉਹ ਯੂਜ਼ ਕਰਨ। ਤਾਂ ਮਤਲਬ ਮੱਛਰ ਤੋਂ ਕੱਟਣ ਤੋਂ ਬਚਾਓ ਆਪਣੇ ਆਪ ਨੂੰ।
ਸਰ, ਲੱਗਦਾ ਕਿ ਜਿਹੜਾ ਜਿਸ ਤਰ੍ਹਾਂ ਡੇਂਗੂ ਤੋਂ ਬਾਅਦ ਜਿਹੜਾ ਚੱਲਿਆ ਸੀ ਸ਼ੁੱਕਰਵਾਰ ਮੁਹਿੰਮ ਜਿਹੜੀ ਹੁਣ ਵੀ ਜਾਰੀ ਹੈ, ਹੁਣ ਵੀ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ?
ਸਾਡੀ ਇਹ ਮੁਹਿੰਮ ਦੇਖੋ, ਸਾਡੇ ਸਰਕਾਰ ਦਾ ਉਪਰਾਲਾ ਹੈ ਕਿ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਮੱਛਰ ਦਾ ਇੱਕ ਲਾਈਫ ਸਾਈਕਲ ਹੈ। ਇੱਕ ਮੱਛਰ ਹੈ, ਉਹਨੇ ਫਰੈਸ਼ ਪਾਣੀ ਜਿੱਥੇ ਕਿਤੇ ਖੜਾ ਹੈ, ਉੱਥੇ ਅੰਡੇ ਦੇਣੇ ਹੈ, ਉਸ ਤੋਂ ਲਾਰਵਾ ਬਣ ਕੇ, ਪਿਊਪਾ ਬਣ ਕੇ ਮੱਛਰ ਬਣਨਾ ਹੈ। It take 7 to 10 days. ਤਾਂ ਇਸ ਸਾਈਕਲ ਨੂੰ ਆਪਾਂ ਤੋੜਨਾ ਹੈ। ਸੋ ਇਸ ਕਰਕੇ ਆਪਣਾ ਹੁੰਦਾ ਕਿ ਹਰ ਇੱਕ ਹਫਤੇ ਬਾਅਦ ਜਿਹੜੀ ਵੀ ਕੋਈ ਚੀਜ਼ ਹੈ ਜਿਸ 'ਚ ਪਾਣੀ, ਆਪਣੇ ਘਰ ਦੇ ਉੱਪਰ ਛੱਤਾਂ 'ਚ ਜਾਓ, ਜਿੱਥੇ ਬਾਰਿਸ਼ ਦਾ ਪਾਣੀ ਕਿਸੇ ਵੀ ਬਰਤਨ 'ਚ ਪੁਰਾਣੇ 'ਚ ਇਕੱਠਾ ਹੋਇਆ ਪਿਆ ਤੁਹਾਨੂੰ ਮਿਲਦਾ ਹੈ, ਉਹਨੂੰ ਖਾਲੀ ਕਰੋ। ਤਾਂ ਖਾਲੀ ਹੋ ਜਾਏਗਾ, ਜੇ ਕੋਈ ਮੱਛਰ ਬਣਿਆ ਵੀ ਹੋਣਾ ਅੰਡਿਆਂ 'ਚ, ਕੁਝ ਪਿਊਪਾ ਲਾਰਵਾ ਬਣਿਆ ਵੀ ਹੋਣਾ, ਉਹ ਡਿਸਟਰੋਏ ਹੋ ਜਾਏਗਾ।
ਅੱਛਾ ਸਰ, ਇੱਕ ਸਵਾਲ ਹੋਰ।
ਕਿਹਾ ਜਾ ਰਿਹਾ ਪਟਿਆਲਾ ਤੇ ਲੁਧਿਆਣਾ ਦੋ ਅਜਿਹੇ ਸ਼ਹਿਰ ਨੇ ਜਿੱਥੇ ਸਭ ਤੋਂ ਵੱਧ ਮਾਮਲੇ ਸਾਹਮਣੇ ਆਏ ਨੇ। ਇਸ ਨੂੰ ਲੈ ਕੇ ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਚਲਾਨੀ ਕੀਤੀ ਜਾ ਰਹੀ ਹੈ, ਕਿਉਂਕਿ ਆਮ ਤੌਰ ਤੇ ਲੋਕ ਵੀ ਕਿਤੇ ਨਾ ਕਿਤੇ ਨਿਯਮਾਂ ਦੀ ਉਲੰਘਣਾ ਕਰਦੇ ਨੇ ਤੇ ਜਿਹੜਾ ਮੱਛਰ ਪੈਂਦਾ।
ਦੇਖੋ, ਸਾਡੀ ਉਹੀ ਹੈ ਨਾ ਆਈਈਸੀ ਐਕਟੀਵਿਟੀ, ਸਾਡੀ ਬਰੀਡਿੰਗ ਚੈੱਕਰਸ ਆਪਾਂ ਰੱਖੇ ਹੋਏ, ਇਹਨਾਂ ਸੀਜ਼ਨਾਂ 'ਚ ਸਪੈਸ਼ਲੀ EMPLOY ਕੀਤੇ ਜਾਂਦੇ ਆ। ਉਹਨਾਂ ਦਾ ਘਰ ਹੈ ਕਿ ਘਰ ਘਰ ਜਾ ਕੇ, ਏਰੀਆ ਵੰਡਿਆ ਹੋਇਆ, ਘਰ ਘਰ ਜਾ ਕੇ ਉਹਨਾਂ ਨੇ ਵਿਜ਼ਿਟ ਕਰਨੀ ਹੈ ਤਾਂ ਲਾਰਵਾ ਲੱਭਣਾ ਹੈ। ਜਿੱਥੇ ਲਾਰਵਾ ਲੱਭ ਜਾਂਦਾ, ਆਪਾਂ ਉਹਨਾਂ ਦਾ ਨੋਟ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਉਹਨਾਂ ਨੂੰ ਉਹਨਾਂ ਦੀ ਆਪਾਂ ਡਿਟੇਲ ਦੱਸ ਦਿੰਦੇ ਆ, ਤਾਂ ਮਿਊਨਿਸਪਲ ਕਾਰਪੋਰੇਸ਼ਨ ਆ ਕੇ ਉਹਨਾਂ ਨੂੰ ਚਲਾਨਿੰਗ ਕਰਦੇ ਆ। ਚਲਾਨਿੰਗ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੂੰ ਅਵੇਅਰ ਕਰਨਾ ਕਿ ਦੇਖੋ, ਕਿਸ ਰੀਜ਼ਨ ਕਰਕੇ ਤੁਹਾਡਾ, ਚਾਹੇ ਉਹਨਾਂ ਨੂੰ ਡੇਂਗੂ ਹਜੇ ਕਿਸੇ ਨੂੰ ਹੋਇਆ ਨਹੀਂ ਹੈ, ਬਟ ਕਿਉਂਕਿ ਉਹਨਾਂ ਦੀ ਮਿਸਮੈਨੇਜਮੈਂਟ ਕਰਕੇ ਥੋੜਾ ਮੱਛਰ ਬਰੀਡ ਕਰ ਰਿਹਾ, ਸੋ ਉਸ ਚੀਜ਼ ਨੂੰ ਰੋਕਣ ਲਈ ਆਪਾਂ ਇੱਕ ਚਲਾਨਿੰਗ ਹੁੰਦੀ ਹੈ, ਅਵੇਅਰਨੈਸ ਹੁੰਦੀ ਹੈ ਕਿ ਇਹ ਅੱਗੇ ਤੋਂ ਨਾ ਹੋਇਆ। ਦੇਖੋ, ਸਾਰੇ ਪ੍ਰਾਈਵੇਟ ਅਦਾਰਿਆਂ 'ਚ ਤਾਂ ਬੈੱਡ ਤਾਂ ਅਵੇਲੇਬਲ ਹੈ, ਬਟ ਆਪਣੇ ਸਰਕਾਰੀ 'ਚ ਆਪਣੇ ਕੋਲ 97 ਬੈੱਡਸ ਆਪਾਂ ਈਅਰ ਮਾਰਕ ਕੀਤੇ ਫॉर ਡੇਂਗੂ ਕੇਸਿਸ ਓਨਲੀ।